ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ, ਜਗਦੀਸ਼ਵਰ ਪੁਰਖ ਵਿਧਾਤੇ।
ਜਗਦੀਸ਼ਰ ਪੁਰਖ ਵਿਧਾਤੇ।
ਜਿਤ ਮਾਰਗ ਤੁਮ ਪ੍ਰੇਰਹੁ ਸੁਆਮੀ, ਤਿਤ ਮਾਰਗ ਹਮ ਜਾਤੇ।
ਜਿਤ ਪੋਲਾ ਤਿਤ ਵੀ ਪੋਲਾ। ਜਿਤ ਮਾਰਗ ਤੁਮ ਪ੍ਰੇਰਹੁ ਸੁਆਮੀ, ਤਿਤ ਮਾਰਗ ਹਮ ਜਾਤੇ।
RAM ਮੇਰਾ ਮਨ ਹਰ ਸੇਤੀ ਰਾਤੇ।
RAM ਇੱਥੇ ਵਿਸਰਾਮ ਲਾ ਦੇਣਾ। RAM ਮੇਰਾ ਮਨ ਹਰ ਸੇਤੀ ਰਾਤੇ।
ਸਤ ਸੰਗਤ ਮੇਲ RAM ਰਸ ਪਾਇਆ, ਹਰ ਰਾਮੈ ਨਾਮ ਸਮਾਤੇ। ਰਹਾਉ। ਹਰ ਹਰ ਨਾਮ ਹਰ ਹਰ ਜਾਗ ਅਵਖਦ, ਹਰ ਹਰ ਨਾਮ ਹਰ ਸਾਤੇ। ਤਿਨ ਕੇ ਪਾਪ ਦੋਖ ਸਭ ਬਿਨਸੇ।
ਤਿਨ ਕੇ ਪਾਪ ਦੋਖ ਸਭ ਬਿਨਸੇ।
ਤਿਨ ਕੇ ਪਾਪ ਦੋਖ ਸਭ ਬਿਨਸੇ, ਜੋ ਗੁਰਮਤਿ RAM ਰਸ ਖਾਤੇ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਾਰ ਨਾਤੇ।
ਹਾਂਜੀ, ਜੈਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ। ਨਾਤੇ ਭਾਰਾ ਉਚਾਰ।
ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। RAM ਤੁਮ ਆਪੇ ਆਪ, ਆਪ ਪ੍ਰਭ ਠਾਕੁਰ, ਤੁਮ ਜੇ ਵੱਡ ਅਵਰ ਨ ਦਾਤੇ।
ਜੀਵਟ ਇਕੱਠਾ ਹੀ ਪਾਠ ਹੈ। ਤੁਮ ਜੀਵਟ ਅਵਰ ਨਾ ਦਾਤੇ, ਇਹ ਦਾਤੇ ਪੋਲਾ ਹੀ ਉਚਾਰਨ ਕਰ।
ਤੁਮ ਜੇ ਵੱਡ ਅਵਰ ਨ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ, ਹਰ ਜਪੀਐ ਹਰ ਕਿਰਪਾ ਤੇ।
ਗੌੜੀ ਪੂਰਬੀ।
ਹਰ ਜਪੀਐ ਹਰ ਕਿਰਪਾ ਤੇ।
ਗੌੜੀ ਪੂਰਬੀ ਮਹੱਲਾ ਚੌਥਾ। ਕਰਹੁ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ।
ਜਪ ਹਰ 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 ਮਨ ਮਾਚੇ।
ਰਾਮ ਮੇਰਾ ਮਨ ਤਨ ਵੇਦ ਲਿਓ ਹਰ ਸਾਚੇ। ਜਿਹ ਕਾਲ ਕੈ ਮੁਖ ਜਗਤ ਸਭ ਗ੍ਰਸਿਆ।
ਜਿਹ ਕਾਲ ਕੈ ਮੁਖ ਜਗਤ ਸਭ ਗ੍ਰਸਿਆ।
ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ। ਰਹਾਉ। ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਤਿਨ ਕੋ ਜਨਮ ਮਰਨ ਅਤ ਭਾਰੀ, ਵਿੱਚ ਵਿਸਟਾ ਮਰ ਮਰ ਪਾਚੇ। ਤੁਮ ਦਇਆਲ ਸਰਣ ਪ੍ਰਤਪਾਲਕ, ਮੋ ਕੋ ਦੀਜੈ ਦਾਨ ਹਰ ਹਮ ਜਾਚੇ।
ਮੋਹ ਕੋ ਦੀਜੈ ਦਾਨ ਹਰ ਹਮ ਜਾਚੇ।
ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ ਨਾਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹੈ ਤਾਚੇ।
ਇਹ ਪਾਠ ਤਾਚੇ ਇਸ ਤਰ੍ਹਾਂ ਉਚਾਰਨ ਕਰਨਾ ਹੈ, ਤਾਚੇ ਇਕੱਠਾ ਵੀ ਨਹੀਂ ਕਹਿ ਦੇਣਾ, ਨਾ ਤਾ ਚੇ ਵੱਖਰਾ ਕਰਨਾ ਹੈ, ਯਾਨੀ ਡੈਸ਼ ਲਾ ਕੇ ਵਿੱਚ ਲਮਕਾ ਕੇ ਬੋਲਣਾ, ਪਾਠ ਇਕੱਠਾ ਹੀ ਹੈ ਉਂਝ ਲਮਕਾ ਕੇ ਇਸ ਦਾ ਉਚਾਰਨ ਕਰਨਾ ਹੈ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ, ਇੱਥੇ ਠਮਕ, ਨਾਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹੈ ਤਾਚੇ।
ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਸਾਹ ਪ੍ਰਭ ਸਾਚੇ।
ਗੌੜੀ ਪੂਰਬੀ ਮਹੱਲਾ ਚੌਥਾ। ਤੁਮ ਦਇਆਲ ਸਰਬ ਦੁਖ ਭੰਜਨ, ਇਕ ਬਿਨੋ ਸੁਣੋ ਦੇ ਕਾਨੇ।
ਇੱਕ ਬਿਨਉ ਸੁਨੋ, ਇੱਥੇ ਠਮਕ, ਦੇ ਕਾਨੇ।
ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰਾ ਪ੍ਰਾਨੇ। ਸਤਿਗੁਰ ਮੇਲ।
ਹਾਂਜੀ, ਵਿਸਰਾਮ ਇੱਥੇ ਹੈ। ਜਿਸ ਤੇ ਤੁਮ ਹਰ ਜਾਣੇ ਸੁਆਮੀ, ਇੱਥੇ ਵਿਸਰਾਮ ਹੈ। ਸੋ ਸਤਿਗੁਰ ਮੇਲ ਮੇਰਾ ਪ੍ਰਾਨੇ।
RAM ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ।
RAM ਹਮ ਸਤਿਗੁਰ, ਇੱਥੇ ਵਿਸਰਾਮ, ਪਾਰ ਬ੍ਰਹਮ ਕਰ ਮਾਨੇ।
RAM ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ। ਹਮ ਮੂੜ ਮੁਗਧ ਅਸੁੱਧ ਮਤ ਹੋਤੇ, ਗੁਰ ਸਤਿਗੁਰ ਕੈ ਬਚਨ, ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ।
ਬਚਨ। ਹਾਂ, ਹਰ ਹਮ ਜਾਣੇ।
ਰਹਾਉ। ਜਿਤਨੇ ਰਸ ਅਨ ਰਸ ਹਮ ਦੇਖੇ, ਸਭ ਤਿਤਨੇ ਫੀਕ ਫੀਕਾਨੇ।
ਜਿਤਨੇ ਰਸ ਅਨ ਰਸ ਹਮ ਦੇਖੇ, ਸਭ ਤਿਤਨੇ ਫੀਕ ਫੀਕਾਨੇ।
ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ, ਤੇ ਸਾਖਤ ਮੂੜ ਦੇਵਾਨੇ।
ਤੇ ਸਾਕਤ ਮੂੜ ਦੀਵਾਨੇ, ਤੇ ਤੇ ਯਮਕ ਹੈ।
ਤੇ ਸਾਖਤ ਮੂੜ ਦੇਵਾਨੇ। ਤਿਨ ਕੇ ਕਰਮਹੀਨ ਧੁਰ ਪਾਏ, ਦੇਖ ਦੀਪਕ ਮੋਹ ਪਚਾਨੇ। ਜਿਨ ਕੋ ਤੁਮ ਦਇਆ ਕਰ ਮੇਲਹੁ, ਤੇ ਹਰ ਹਰ ਸੇਵ ਲਗਾਨੇ। ਜਨ ਨਾਨਕ ਹਰ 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 ਜਾਪ ਪ੍ਰਗਟੇ, ਮਤ ਗੁਰਮਤਿ ਨਾਮ ਸਮਾਨੇ। ਵਾਹਿਗੁਰੂ ਸਾਹਿਬ ਜੀ। ਗੌੜੀ ਪੂਰਬੀ ਮਹੱਲਾ ਚੌਥਾ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ, ਕਹੁ ਕਿੱਥੈ ਹਰ ਪਹੁ ਨਸੀਐ।
ਨੱਸੀ ਹੈ ਜਿਹੜਾ ਪਦ ਹੈ, ਇਹ ਦਰਮਿਆਨੀ ਜੀ ਆਵਾਜ਼ ਵਿੱਚ ਉਚਾਰਨ ਕਰਨਾ ਹੈ, ਨੱਸੀ ਹੈ।
ਹਰ ਆਪੇ ਬਖਸ਼ ਲਏ ਪ੍ਰਭ ਸਾਚਾ।
ਬਖਸ਼ ਖੱਖਾ ਸ਼ੁੱਧ ਉਚਾਰਨ ਕਰਨਾ ਹੈ, ਹਰ ਆਪੇ ਬਖਸ਼ ਲਏ ਪ੍ਰਭ ਸਾਚਾ।
ਹਰ ਆਪ ਛਡਾਏ ਛੁੱਟੀਐ। ਮੇਰੇ ਮਨ ਜਪ ਹਰ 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 ਮਨ ਜਪੀਐ। ਸਤਿਗੁਰ ਕੀ ਸਰਣਾਈ ਭਜ ਭਉ ਮੇਰੇ ਮਨਾ।
ਇਹ ਭੱਜ ਜਿਹੜਾ ਪਦ ਹੈ ਕਸ ਕੇ ਉਚਾਰਨ ਕਰਨਾ ਹੈ। ਸਤਿਗੁਰ ਕੀ ਸਰਣ ਆਈ ਭੱਜ ਪਾਓ ਮੇਰੇ ਮਨਾ।
ਗੁਰ ਸਤਿਗੁਰ ਪੀਛੈ ਛੁੱਟੀਐ।
ਪਿੱਛੇ ਤੇ ਠਮਕ ਲਾ ਦੇਣੀ ਹੈ। ਗੁਰ ਸਤਿਗੁਰ ਪਿੱਛੇ ਛੁੱਟੀ ਹੈ।
ਗੁਰ ਸਤਿਗੁਰ ਪੀਛੈ ਛੁੱਟੀਐ। ਰਹਾਉ। ਮੇਰੇ ਮਨ ਸੇਵਹੁ ਸੋ ਪ੍ਰਭ ਸਰਬ ਸੁਖ ਦਾਤਾ। ਜਿਤ ਸੇਵਿਐ ਨਿਜ ਘਰ ਵਸੀਐ। ਗੁਰਮੁਖ ਜਾਏ ਲਹਹੁ ਘਰ ਆਪਣਾ। ਘਾਸ ਚੰਦਨ ਹਰ ਜਸ ਘਸੀਐ। ਮੇਰੇ ਮਨ ਹਰ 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 ਜਸ ਊਤਮ। ਲੈ ਲਾਹਾ ਹਰ ਮਨ ਹਸੀਐ।
ਲੈ ਲਾਹਾ ਹਰ, ਇੱਥੇ ਠਮਕ, ਮਨ ਹਸੀਐ।
ਲੈ ਲਾਹਾ ਹਰ ਮਨ ਹਸੀਐ। ਹਰ ਹਰ ਆਪ ਦਇਆ ਕਰ ਦੇਵੈ। ਤਾ ਅੰਮ੍ਰਿਤ ਹਰ ਰਸ ਚਖੀਐ। ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ ਤੇ ਸਾਕਤ ਨਰ ਜਮ ਕੁੱਟੀਐ।
ਹਾਂ, ਤੇ ਸਾਕਤ ਨਰ, ਇੱਥੇ ਠਮਕ ਲਾ ਦੇਣੀ ਹੈ, ਜਾਮ ਕੁੱਟੀਐ।
ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ।
ਜਿਨਾ ਪੁੱਲਈਐ ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ।
ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ। ਮਨ ਤਿਨ ਕੈ ਨਿਕਟ ਨ ਭਿੱਟੀਐ। ਮੇਰੇ ਮਨ ਸੇਵਹੁ ਅਲਖ ਨਿਰੰਜਨ।
ਨਰਹਰ, ਇੱਥੇ ਵਿਸਰਾਮ ਹੈ।
ਮੇਰੇ ਮਨ ਸੇਵਹੁ ਅਲਖ ਨਿਰੰਜਨ ਹਰ ਨਰ ਹਰ। ਜਿਤ ਸੇਵਿਐ ਲੇਖਾ ਛੁੱਟੀਐ। ਜਨ ਨਾਨਕ ਹਰ ਪ੍ਰਭ ਪੂਰੇ ਕੀਏ ਖਿਨ ਮਾਸਾ ਤੋਲ ਨ ਘਟੀਐ।
ਹਾਂ, ਘਟੀਐ ਪੋਲਾ ਉਚਾਰਨ ਕਰਨਾ।
ਗੌੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰਹੁ ਹਰ ਦਰਸ ਦਿਖਾਵਹੁ, ਮੇਰਾ ਮਨ ਤਨ ਲੋਚ ਕਨੇਰੀ। RAM ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ।
ਰਾਮ ਪਦ ਤੇ ਯਮਕ ਲਾ ਦੇਣੀ ਹੈ। ਰਾਮ ਮੇਰੇ ਮਨ ਤਨ ਲੋਚ ਮਿਲਣ ਹਰ ਕੇਰੀ, ਲੋਚ ਤੇ ਵਿਸਰਾਮ ਹੈ।
ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ।
ਹਾਂ, ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ।
ਹਰ ਮਿਲਿਆ ਆਇ ਪ੍ਰਭ ਮੇਰੀ। ਰਹਾਉ। ਜੋ ਹਮਰਾ ਮਨ ਚਿੱਤ ਹੈ ਸੁਆਮੀ, ਸਾ ਬਿਧ ਤੁਮ ਹਰ ਜਾਣਹੁ ਮੇਰੀ। ਅਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾ ਆਸ ਹਰ ਤੇਰੀ। ਗੁਰ ਸਤਿਗੁਰ ਦਾਤਾ ਪੰਥ ਬਤਾਇਆ।
ਗੁਰ ਸਤਿਗੁਰ ਦਾਤੈ, ਇੱਥੇ ਠਮਕ, ਪੰਥ ਬਤਾਇਆ।
ਹਰ ਮਿਲਿਆ ਆਏ ਪ੍ਰਭ ਮੇਰੀ, ਅਨ ਦਿਨ ਆਨੰਦ ਭਇਆ ਵਡ ਭਾਗੀ। ਸਭ ਆਸ ਪੁੱਜੀ ਜਨ ਕੇਰੀ।
ਹਾਂ, ਅਨ ਦਿਨ ਇੱਥੇ ਯਮਕ ਹੈ। ਅਨੰਦ ਭਇਆ ਵੱਡ ਭਾਗੀ, ਇੱਥੇ ਵਿਸਰਾਮ ਹੈ। ਸਭ ਆਸ ਪੁੱਜੀ, ਇੱਥੇ ਠਮਕ, ਜਨ ਕੇਰੀ। ਕਿਤੇ ਆਨੰਦ ਆਨੰਦ ਆਉਂਦਾ, ਕਿਤੇ ਆਨੰਦ ਆਉਂਦਾ, ਧਿਆਨ ਨਾਲ ਉਚਾਰਨ ਕਰਨਾ।
ਜਗਨਨਾਥ ਜਗਦੀਸ਼ਵਰ ਕਰਤੇ।
ਦੋਵੇਂ ਪਦ ਜਿਹੜੇ ਨੇ ਕਸ ਕੇ, ਜਗਨਨਾਥ ਜਗਦੀਸ਼ੁਰ ਕਰਤੇ।
ਜਗਨਨਾਥ ਜਗਦੀਸ਼ਵਰ ਕਰਤੇ, ਸਭ ਵਸਗਤ ਹੈ ਹਰ ਕੇਰੀ।
ਹਾਂ, ਵਸਗਤ, ਵਸ ਕਸ ਕੇ ਬੋਲਣਾ, ਗਤ ਪੋਲਾ, ਪਾਠ ਇਕੱਠਾ ਹੀ ਹੈ, ਵਸਗਤ।
ਜਨ ਨਾਨਕ ਸਰਣਾਗਤ ਆਏ, ਹਰ ਰਾਖਹੁ ਪੈਜ ਜਨ ਕੇਰੀ।
ਗੌੜੀ ਪੂਰਬੀ ਮਹੱਲਾ ਚੌਥਾ। ਇਹੋ ਮਨੁਆ ਖਿਨ ਨਾ ਟਿਕੈ ਬਹੁ ਰੰਗੀ, ਦਹਿ ਦਹਿ ਦਿਸ ਚਲ ਚਲ ਹਾਡੇ। ਪਹਿਲੇ ਦਹਿ ਪਦ ਤੇ ਯਮਕ ਲਾ ਦੇਣੀ ਹੈ। ਦਹਿ ਦਹਿ ਦਿਸ ਪਾਠ ਅਗਲਾ ਜਿਹੜਾ ਸੰਬੰਧਕ ਹੈ। ਦਹਿ ਦਹਿ ਦਿਸ ਚਲ ਚਲ ਹਾਡੇ, ਇਹਨੂੰ ਹਾਂਡੇ ਨਹੀਂ ਕਹਿਣਾ, ਬਿੰਦੀ ਤੋਂ ਰਹਿਤ ਹੀ ਉਚਾਰਨ ਕਰਨਾ ਢੱਡੇ ਦੇ ਨਾਲ। ਗੁਰ ਪੂਰਾ ਪਾਇਆ ਵੱਡ ਭਾਗੀ, ਹਰ ਮੰਤਰ ਦੀਆ ਮਨ ਠਾਢੇ। ਹਰ ਮੰਤਰ ਦੀਆ, ਇੱਥੇ ਠਮਕ ਲਾ ਦੇਣੀ ਹੈ, ਮਨ ਠਾਢੇ। RAM ਹਮ ਸਤਿਗੁਰ ਲਾਲੇ ਕਾਂਢੇ। ਰਹਾਉ। ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਢੇ। ਪਰ ਉਪਕਾਰ ਪੁੰਨ ਬਹੁ ਕੀਆ, ਭਉ ਦੁੱਤਰ ਤਾਰ ਪਰਾਢੇ। ਜਿਨ ਕਉ ਪ੍ਰੀਤ ਹਿਰਦੈ ਹਰ ਨਾਹੀ, ਤਿਨ ਕੂਰੇ ਗਾਢਨ ਗਾਢੇ। ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਤਿਉ ਮਨਮੁਖ ਗਰਭ ਗਲਾਢੇ। ਹਮ ਜਾਣਿਆ ਕਛੂ ਨਾ ਜਾਣ ਹੈ ਆਗੈ, ਜਿਉ ਹਰ ਰਾਖੈ ਤਿਉ ਠਾਢੇ। ਹਮ ਭੂਲ ਚੂਕ ਗੁਰ ਕਿਰਪਾ ਧਾਰਹੁ, ਜਨ ਨਾਨਕ ਕੁਤਰੇ ਕਾਢੇ। ਇਹ ਕੁਤਰੇ ਹੀ ਪਾਠ ਕਰਨਾ, ਕਈ ਕੁਤਰੇ ਕਹਿੰਦੇ ਹਨ, ਪਰ ਸੰਪਰਦਾ ਦੇ ਵਿੱਚ ਇਹ ਪਾਠ ਜਨ ਨਾਨਕ ਕੁਤਰੇ ਕਾਢੇ ਹੀ ਉਚਾਰਨ ਕਰਨਾ। ਇਹਨਾਂ ਇਸ ਸ਼ਬਦ ਦੇ ਵਿੱਚ ਜ਼ਿਆਦਾ ਜਿਹੜੇ ਪਦ ਹਨ, ਜਿਵੇਂ ਗਾਢੇ, ਕਾਢੇ, ਗਲਾਡੇ, ਇਹ ਢੱਡਿਆਂ ਨਾਲ ਯਾਨੀ ਉਚਾਰਨ ਕਰਨਾ। ਕਾਢੇ, ਗਾਡੇ, ਡੱਡੇ ਨਹੀਂ ਬੋਲਨੇ ਹਨ, ਧਿਆਨ ਨਾਲ ਉਚਾਰਨ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।